ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕਿਹਾ ਇੱਕ ਮੈਂ ਸਰਵੇ ਦਿਖਾ ਦਵਾਂ। ਇਹ ਮੇਰੇ ਚੈਨਲ ਦਾ ਅੱਜ ਦਾ ਸਰਵੇ ਹੈਗਾ, ਅ, ਜਿਹਦੇ ਵਿੱਚ ਕੀ ਹੋਇਆ ਕਿ ਸਭ ਤੋਂ ਉੱਤੇ ਜਿਹੜਾ ਨੰਬਰ ਲੈ ਕੇ ਗਿਆ ਲੁਧਿਆਣਾ। ਪੜ੍ਹਾਈ ਵਿੱਚ ਲੁਧਿਆਣੇ ਵਿੱਚ ਇਸ ਟਾਈਮ ਤਿਹੱਤਰ ਹਜ਼ਾਰ ਚਾਰ ਸੌ ਵੀਹ ਜਣੇ, ਠੀਕ ਹੈ, ਅੱਜ ਦੇ ਦਿਨ ਜਿਨ੍ਹਾਂ ਨੇ ਅਮ, ਕਹਿ ਲਓ ਵੀਡੀਓ ਦੇਖੀ ਹੈ, ਠੀਕ ਹੈ, ਤਿਹੱਤਰ ਹਜ਼ਾਰ ਚਾਰ ਸੌ ਵੀਹ। ਤੇ ਉਸ ਤੋਂ ਬਾਅਦ ਹੈਗਾ ਚੰਡੀਗੜ੍ਹ। ਚੰਡੀਗੜ੍ਹ ਦੂਜੇ ਨੰਬਰ ਤੇ ਹੈ। ਚੰਡੀਗੜ੍ਹ ਪੰਤਾਲੀ ਹਜ਼ਾਰ ਸੱਤ ਸੌ ਅੱਠ ਬੱਚੇ ਅੱਜ ਪੜ੍ਹੇ ਨੇ। ਤੇ ਜਲੰਧਰ ਤੀਸਰੇ ਨੰਬਰ ਤੇ, ਸਿਰਫ ਤਿੰਨ ਸੌ ਛਿਆਹਠ। ਇਹਦਾ ਮਤਲਬ ਜਲੰਧਰ 'ਚ ਮੇਰਾ ਚੈਨਲ ਇੰਨਾ ਫੇਮਸ ਨਹੀਂ ਹੈ। ਉਸ ਤੋਂ ਬਾਅਦ ਅੰਮ੍ਰਿਤਸਰ 'ਚ ਸਿਰਫ ਤਿੰਨ ਸੌ ਚਾਲੀ, ਅ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਯਾਨੀ ਮੋਹਾਲੀ, ਉਹਦੇ ਵਿੱਚ ਇੱਕ ਸੌ ਛੱਤੀ। ਬੈਂਗਲੁਰੂ ਵਿੱਚ ਵੀ ਮੇਰਾ ਚੈਨਲ ਦੇਖਿਆ ਜਾ ਰਿਹਾ, ਬੈਂਗਲੂਰ, ਉਹਦੇ ਵਿੱਚ ਇੱਕ ਸੌ ਤੇਰਾਂ ਜਣਿਆਂ ਨੇ ਮੇਰਾ ਚੈਨਲ ਦੇਖਿਆ। ਓਕੇ, ਹੋਰ ਨੀਚੇ ਆਈਏ। ਲਖਨਊ ਵਿੱਚ ਨੜਿੰਨਵੇਂ ਜਣਿਆਂ ਨੇ, ਇੰਦੌਰ ਵਿੱਚ ਇਕਾਨਵੇਂ, ਪਟਿਆਲੇ ਵਿੱਚ ਸਿਰਫ ਸੱਤਰ ਜਣਿਆਂ ਨੇ, ਜ਼ੀਰਕਪੁਰ ਵਿੱਚ ਬਵੰਜਾ ਜਣਿਆਂ ਨੇ, ਸੋਨੀਪਤ ਹਰਿਆਣਾ, ਓਕੇ, ਤੀਹ ਜਣਿਆਂ ਨੇ, ਲਾਹੌਰ ਪਾਕਿਸਤਾਨ ਵਿੱਚ ਵੀ ਤੀਹ ਜਣਿਆਂ ਨੇ ਅੱਜ ਚੈਨਲ ਦੇਖਿਆ, ਚੇਨਈ ਬਾਈ ਜਣਿਆਂ ਨੇ, ਕਰਾਚੀ ਪਾਕਿਸਤਾਨ ਸਤਾਰਾਂ ਜਣਿਆਂ ਨੇ। ਇਹਦਾ ਮਤਲਬ ਉੱਥੇ ਵੀ ਆਪਣੇ ਵਰਗਾ ਹੀ ਮੈਥ ਇੰਗਲਿਸ਼ ਹੈਗੀ ਹੈ, ਹਨਾ। ਪੰਚਕੂਲਾ ਤੇਰਾਂ ਜਣਿਆਂ ਨੇ, ਭੁਵਨੇਸ਼ਵਰ ਤੇਰਾਂ ਜਣਿਆਂ ਨੇ, ਸਿਲੀਗੁੜੀ ਬਾਰਾਂ ਜਣੇ, ਦਿੱਲੀ ਦਿੱਲੀ ਗਿਆਰਾਂ ਜਣੇ, ਮਲੇਰਕੋਟਲਾ ਗਿਆਰਾਂ ਜਣੇ, ਗੁਹਾਟੀ ਦਸ ਜਣੇ, ਕਰਨਾਲ ਦਸ ਜਣਿਆਂ ਨੇ, ਮੌੜ ਪੰਜਾਬ ਵਿੱਚ ਜਿਹੜਾ ਪਿੰਡ ਹੈ, ਦਸ ਜਣਿਆਂ ਨੇ। ਸੋ ਅੱਜ ਸ਼ਿਮਲੇ ਤੇ ਆਹ ਵਾਲੀ ਜਗ੍ਹਾ ਤੇ ਕਿਸੇ ਨੇ ਨਹੀਂ ਦੇਖਿਆ, ਕੱਲ੍ਹ ਦੇਖਿਆ ਸੀ। ਸੋ ਇਹ ਅੱਜ ਦੀ ਰਿਪੋਰਟ ਹੈ। ਮੈਂ ਬਾਕੀਆਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਲੁਧਿਆਣਾ, ਚੰਡੀਗੜ੍ਹ, thank you so much, ਤੁਸੀਂ ਇੰਨੀ ਤਾਦਾਦ ਵਿੱਚ ਦੇਖਦੇ ਹੋ, ਠੀਕ ਹੈ। ਤੇ ਨਾਲ ਦੀ ਨਾਲ ਦੇਖੋ ਮਿੰਟ ਵੀ ਨੇ, ਠੀਕ ਹੈ, ਸੈਂਤੀ ਸੌ ਛਪੰਜਾ ਮਿੰਟ ਹੈ, ਆਵਰਸ, ਤਿੰਨ ਹਜ਼ਾਰ ਸੱਤ ਸੌ ਛਪੰਜਾ ਘੰਟੇ ਸਿਰਫ ਲੁਧਿਆਣੇ ਨੇ ਦੇਖਿਆ ਤੇ ਦੋ ਹਜ਼ਾਰ ਤਿੰਨ ਸੌ ਉਨਤਾਲੀ ਘੰਟੇ ਸਿਰਫ ਚੰਡੀਗੜ੍ਹ ਨੇ ਦੇਖਿਆ, ਠੀਕ ਹੈ। ਸੋ ਇਹ ਹੈਗਾ ਅੱਜ ਦੀ ਇਹ ਅੱਜ ਦੀ ਰਿਪੋਰਟ ਹੈ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। So all the best for tomorrow's exams. Hope ਇੱਦਾਂ ਹੀ ਰੋਜ਼ ਜੇ ਅਸੀਂ ਪੜ੍ਹਾਈ ਕਰੀਏ ਤਾਂ ਆਪਾਂ ਕਿਤੇ ਪਹੁੰਚ ਜਾਈਏ। ਖੈਰ, ਮੈਂ ਹੁਣ ਕੋਸ਼ਿਸ਼ ਕਰਾਂਗਾ ਕਿ ਵੱਧ ਤੋਂ ਵੱਧ ਸਬਜੈਕਟਸ ਜਿਹੜੇ ਹੈਗੇ ਨੇ ਆਪ ਤਿਆਰ ਕਰਕੇ ਤੁਹਾਡੇ ਸਾਹਮਣੇ ਰੱਖਾਂ, ਤਾਂ ਕਿ ਤੁਹਾਨੂੰ ਪੇਪਰਾਂ 'ਚ ਜਿਹੜੀ ਹੈ ਹੈਲਪ ਹੋ ਸਕੇ। Thank you so much.